ਭਾਈ ਅੱਜ ਕੱਲ ਦੀਆਂ ਮਾਵਾਂ ਤੇ ਸਾਡੇ ਟਾਈਮ ਦੀਆਂ ਮਾਵਾਂ 'ਚ ਬੜਾ ਫਰਕ ਹੈ ਭਾਈ, ਜਿੰਨਾ ਕਹਦੇ ਓਨਾ। ਮੈਂ ਨਾ ਥੋੜੇ ਜਿਹੇ ਦਿਨ ਹੋ ਗਏ ਮੇਰੇ ਘਰ ਵਾਲੀ ਨਾਲ ਜਾਵਾਂ, ਮੇਰੇ ਘਰ ਵਾਲੀ ਬੋਲਦੀ ਹੈ ਮੇਰੇ ਜੇ ਜਾਲੇ ਜਵਾਕ ਜੇ ਨੂੰ, ਕਹਿੰਦੀ ਆਪਾਂ ਵਿਆਹ ਤਾਂ ਜਾਂਦੇ ਆ, ਦੇਖੀ ਮੇਰਾ ਪੁੱਤ ਬਣ ਕੇ, ਕਹਿੰਦੀ ਉੱਥੇ ਕੁਛ ਖਾਈ ਨਾ ਬਾਹਲਾ। ਇਹ ਮੈਂ ਹੈਰਾਨ ਜੇ ਹੋ ਗਿਆ, ਮੈਂ ਕਿਹਾ ਇਹ ਕੀ ਇਹ ਕੀ ਕਹਿੰਦੀ ਆ, ਖਾਈ ਨਾ ਉੱਥੇ ਹੈ। ਭਈ ਮੈਨੂੰ ਮੇਰੀ ਸਾਡੇ ਟਾਈਮ ਦੀਆਂ ਮਾਵਾਂ ਚੇਤੇ ਆ ਗਈਆਂ, ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਡੇ ਵੇਲੇ ਪਤਾ ਕੀ ਕਹਿੰਦੇ ਹੁੰਦੇ ਸੀ, ਆਪਦਾ ਰੱਜ ਕੇ ਆ ਜੀ ਹੁਣ ਉੱਥੇ, ਸਾਥੋਂ ਨਹੀਂ ਪੱਕਦੇ ਘਰੇ ਪੂੜੇ। ਮੈਂ ਫਿਰ ਚੱਕਾਂ ਵੀ ਯਾਰ ਇਹ ਕੀ ਕਹਿੰਦੀ, ਬਾਹਲਾ ਨਾ ਖਾਈ ਪੁੱਤ, ਬਿਮਾਰ ਹੋ ਜਾਏਗਾ ਉੱਥੇ। ਨਾ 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 ਖਾਈ ਨਾ, ਕਹਿੰਦੀ ਉੱਥੇ ਤਲਿਆ ਫਲਿਆ ਬਾਹਲਾ ਹੁੰਦਾ, ਗੰਦਾ ਮੰਦਾ, ਕਹਿੰਦੀ ਸੜੇ ਤੇਲ 'ਚ ਬਣੇ ਹੁੰਦੇ ਆ। ਸਾਡੇ ਵੇਲੇ ਮਾਮਾ ਇਹ ਕਹਿੰਦੀਆਂ ਸੀ ਵੀ ਚੱਕ ਦਿਓ ਫੱਟੇ, ਹੱਥੋਂ ਨਹੀਂ ਕਦੇ ਚੁੱਕੇ ਜਾਂਦੇ ਪੂੜੇ। ਟਾਈਮ ਟਾਈਮ ਦੀ ਗੱਲ ਹੈ ਬਈ।